ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕਰਨੇ ਨੇ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਪਰੈ ਕਬਹੂ ਨਾ ਛਾਡੈ ਕੇਤ। ਸਤਿਗੁਰੂ ਬੱਚੇ, ਉੱਥੇ ਹੀ ਸਰਦਾਰ ਹਰਪਾਲ ਸਿੰਘ ਜੀ ਤੇ ਸੁਖਦੇਵ ਸਿੰਘ ਜੀ, ਜਿੰਨੇ ਵੀ ਗੁਰਦੁਆਰਾ ਸਾਹਿਬਾਨ ਦੇ ਸਰਦਾਰ ਬੱਗਾ ਸਿੰਘ ਜੀ, ਸਾਰਿਆਂ ਨੇ ਉਦੋਂ ਬੇਨਤੀ ਕੀਤੀ ਸੀ, ਬਾਬਾ ਜੀ, ਆਪਾਂ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਨੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਸਮਰਪਿਤ, ਇਹ ਹੈਦਰਾਬਾਦ ਵਿਖੇ ਵੀ ਕਰਾਉਣੇ ਨੇ ਪ੍ਰੋਗਰਾਮ। ਤੇ ਇਹ ਪ੍ਰੋਗਰਾਮ ਪਿਛਲੇ ਦਿਨੀਂ ਜਿਹੜੇ ਹੈ, ਗੁਰਮਤੇ ਸਾਰੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ ਹੈਦਰਾਬਾਦ ਦੇ, ਸਰਦਾਰ ਬੱਗਾ ਸਿੰਘ ਜੀ ਤੇ ਸਰਦਾਰ ਹਰਪਾਲ ਸਿੰਘ ਜੀ, ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਧਾਨਾਂ ਦੇ ਨਾਲ, ਜਿੱਥੇ ਸਰਦਾਰ ਰਵਿੰਦਰ ਸਿੰਘ ਜੀ ਬੰਬਈ ਜੀ, ਜਿਹੜੇ ਸਾਬਕਾ ਸਕੱਤਰ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ, ਉੱਥੇ ਇੰਦਰਪਾਲ ਸਿੰਘ ਰਿੱਕੀ ਜੀ, ਜਿਹੜੇ ਹਜੂਰ ਸਾਹਿਬ ਦੇ ਉੱਥੋਂ ਦੇ ਸੇਵਾਦਾਰ ਨੇ, ਜ਼ਿੰਮੇਵਾਰ, ਤੇ ਉਹਨਾਂ ਨੇ ਇੱਥੇ ਆ ਕੇ ਖਾਲਸਾ ਪੰਥ ਬੁੱਢਾ ਦਲ ਵੱਲੋਂ ਜਿਹੜਾ, ਉੱਥੇ ਹੀ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਵੱਲੋਂ ਜਿਹੜਾ ਸਾਰੇ ਗੁਰਮਤਿ ਇਹ ਪ੍ਰੋਗਰਾਮਾਂ ਦੀ ਰੂਪ ਰੇਖਾ ਜਿਹੜੀ ਬਣਾਈ ਤੇ ਇਹ ਪ੍ਰੋਗਰਾਮ ਜਿਹੜੇ ਬਹੁਤ ਹੀ ਜ਼ਿਆਦਾ ਸਫਲ ਹੋਏ। ਆਪ ਜੀ ਨੇ ਜਿੱਥੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕੀਤੇ ਤੇ ਹੁਣ ਆਪ ਜੀ ਕੋਲੇ ਇੱਥੇ ਪਹੁੰਚੇ ਨੇ ਗੁਰਦੁਆਰਾ ਜਿਹੜਾ ਸਾਹਿਬ ਅਮੀਰ ਭੇਟ ਸਾਹਿਬ, ਤੇ ਉੱਥੇ ਆਪ ਜੀ ਜਿੱਥੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਉੱਥੇ ਹੀ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਤੇ ਮੇਰੇ ਨਾਲ ਆਏ ਹੋਏ ਭਾਈ ਸੁਖਜੀਤ ਸਿੰਘ ਜੀ ਕਨ੍ਹਈਆ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ। ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਉਹਨਾਂ ਦੇ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਦਾ, ਉਹਨਾਂ ਦੇ ਜਿਹੜੇ ਮੁੱਖ ਆਪਣੇ ਪ੍ਰਧਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੰਬਈ ਸਾਹਿਬ ਰਵਿੰਦਰ ਸਿੰਘ ਬੰਬਈ ਹੋਰਾਂ ਦਾ ਤੇ ਬਾਬਾ ਸਿੰਘ ਸਾਹਿਬ ਬਾਬਾ ਪਰਮਵੀਰ ਸਿੰਘ ਜੀ ਰਹਿਰਾਸੀਆ ਸਿੰਘ ਜਿਹੜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਹਜੂਰ ਸਾਹਿਬ ਤੋਂ ਪਾਲਕੀ ਸਾਹਿਬ ਤੇ ਨਾਲ ਹੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਹੋਰਾਂ ਨੇ ਜਿਹੜਾ ਪਾਲਕੀ ਸਾਹਿਬ ਸ਼ਸਤਰਾਂ ਵਾਸਤੇ ਨਾਲ ਗੱਡੀਆਂ ਵੀ ਦਿੱਤੀਆਂ, ਤਨ ਮਨ ਧਨ ਦੇ ਨਾਲ ਜਿਹੜਾ ਸਾਥ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਜਿੱਥੇ ਕਿਰਪਾ ਕਰਨ, ਸਤਿਗੁਰੂ ਕਿਰਪਾ ਕਰਨ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਤੇ ਸਤਿਗੁਰਾਂ ਦੀ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਾਂ ਸਾਰੇ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ ਗੁਰੂ ਸਾਹਿਬ ਨੇ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਉੱਥੇ ਹੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਉਹਨਾਂ ਨੇ ਬਾਬਾ ਵਿਨੋਦ ਸਿੰਘ ਜੀ ਨੂੰ ਜਿਹੜਾ ਥਾਪਿਆ, ਜਿਹੜੇ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਸੀ, ਉਹਨਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਆਪਣੇ ਗਾਤਰੇ ਦੀ ਸ੍ਰੀ ਸਾਹਿਬ, ਹੁਕਮਨਾਮੇ ਤੇ ਹੋਰ ਵੀ ਸ਼ਸਤਰ ਬਸਤਰ ਬਖਸ਼ ਕੇ ਜਿਹੜਾ ਸੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ ਤੇ ਨਾਲ ਹੁਕਮ ਕੀਤਾ ਸੀ, ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ। ਉਹ ਬਚਨਾਂ ਨੂੰ ਲੈ ਕੇ ਜਦੋਂ ਪੰਜਾਬ ਵੱਲ ਵਧੇ, ਉਹਨਾਂ ਦੀ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਾ ਕੇ ਜਿੱਥੇ ਵਜ਼ੀਰ ਖਾਨ ਨੂੰ ਸੋਧਿਆ, ਉੱਥੇ ਜਿਹੜੀ ਹੈ ਸਰਹੰਦ, ਜਿੱਥੇ ਵਜ਼ੀਰ ਖਾਨ ਨੂੰ ਸੋਧ ਕੇ ਜਿੱਥੇ ਥੇਹ ਦੇ ਉੱਪਰ ਫਤਿਹ ਦੇ ਨਿਸ਼ਾਨ ਝੁਲਾਏ, ਉਹ ਮਹਾਨ ਯੋਧੇ ਸੂਰਮੇ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਇਹ ਸ਼ਸਤਰਾਂ ਦੇ ਆਪ ਜੀ ਨੇ ਦਰਸ਼ਨ ਕਰਨੇ ਨੇ। ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਅੱਜ ਆਪਾਂ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਡੇ ਭਜਨ ਮੰਡਲੀ, ਭਜਨ ਮੰਡਲੀ। ਹਾਂਜੀ, ਮੈਂ ਭਜਨ ਮੰਡਲੀ ਜਿਹੜੇ ਸਾਡੇ ਕੋਲੇ ਪੰਜਾਬ 'ਚ ਵੀ ਹੋਲੇ ਮਹੱਲੇ ਤੇ ਵੀ ਆਉਂਦੇ ਨੇ, ਜਦੋਂ ਕੋਈ ਵੱਡਾ ਪ੍ਰੋਗਰਾਮ ਹੁੰਦਾ ਤੇ ਸਾਰਾ ਹੀ ਜਥਾ ਜਿਹੜਾ ਹਜ਼ੂਰ ਸਾਹਿਬ ਤੋਂ ਪੰਜਾਬ 'ਚ ਵੀ ਪਹੁੰਚਦਾ ਹੈ, ਪਟਨਾ ਸਾਹਿਬ ਵੀ ਪਹੁੰਚਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੀ ਇੱਥੋਂ ਦੀ ਹੈਦਰਾਬਾਦ ਦੀ ਪੁਲਿਸ ਹੈ ਜਾਂ ਜਿਹੜੇ ਸਿਵਲ ਪ੍ਰਸ਼ਾਸਨ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪ ਜੀ ਨੇ ਦਰਸ਼ਨ ਕਰਨੇ ਨੇ ਇਤਿਹਾਸਕ ਸ਼ਸਤਰਾਂ ਦੇ। ਬਾਬਾ ਪਰਮਵੀਰ ਸਿੰਘ ਜੀ ਹੈਗੇ? ਅੱਛਾ, ਚਲੋ, ਤੇ ਬਾਬਾ ਰਣਜੋਧ ਸਿੰਘ ਜੀ ਤੇ ਦਰਸ਼ਨ ਕਰਾਉਣਗੇ ਇਤਿਹਾਸਕ ਸ਼ਸਤਰਾਂ ਦੇ। ਤੇ ਨਾਲ ਹੀ ਮੈਂ ਬੇਨਤੀ ਕਰਦਾ, ਜਿੱਥੇ ਇਤਿਹਾਸਕ ਸ਼ਸਤਰਾਂ ਦੇ ਆਪ ਜੀ ਨੇ ਦਰਸ਼ਨ ਦਿਦਾਰੇ ਕਰਨੇ ਨੇ, ਜਿਨ੍ਹਾਂ ਗੁਰਸਿੱਖਾਂ ਨੇ, ਮੈਂ ਬੇਨਤੀ ਕਰਦਾ, ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਫਰਜ਼ੀ ਜਾਨੋ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਿੱਥੇ ਸਾਰੀਆਂ ਗੁਰਸਿੱਖ ਸੰਗਤਾਂ ਦਾ ਧੰਨਵਾਦ ਆ, ਉੱਥੇ ਹੀ ਬਾਬਾ ਜਸਵਿੰਦਰ ਸਿੰਘ ਜੱਸੀ, ਜਿਹੜੇ USA ਤੋਂ ਆਏ ਹੋਏ ਨੇ ਸਪੈਸ਼ਲ ਇਹਨਾਂ ਪ੍ਰੋਗਰਾਮਾਂ ਦੇ ਵਾਸਤੇ, ਜਿਨ੍ਹਾਂ ਨੇ ਅਡਿਆਲਾ USA ਦੇ ਵਿੱਚ ਛਾਉਣੀ ਕਾਇਮ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਪੈਸ਼ਲ ਇਹਨਾਂ ਪ੍ਰੋਗਰਾਮਾਂ 'ਚ ਹੀ ਅਮਰੀਕਾ ਤੋਂ ਇੱਥੇ ਪਹੁੰਚੇ ਨੇ। ਸੋ ਆਪ ਜੀ ਦਰਸ਼ਨ ਕਰਨ ਜਾ ਰਹੇ ਹੋ। ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਗਾਤਰੇ ਦੀ ਜਿਹੜੀ ਕਟਾਰ ਹੈ, ਸ਼ੇਰ ਦਾ ਕਟਾਰ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਗੱਜ ਕੇ ਜੈਕਾਰਾ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜਿਹੜੀ ਫੌਲਾਦ ਦੀ ਬਣੀ ਹੋਈ ਹੈ ਤੇ ਜਿਹੜਾ ਉਹਦੇ ਉੱਪਰ ਗੁਰੂ ਸਾਹਿਬ ਸ਼ੇਰ ਦਾ ਸ਼ਿਕਾਰ ਕਰ ਰਹੇ ਨੇ, ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਾਤਰੇ ਦੀ ਕਟਾਰ ਦੇ ਦਰਸ਼ਨ ਕਰ ਰਹੇ ਹੋ। ਜੈਕਾਰਾ ਲਗਾਓ।
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਆਪ ਜੀ ਦਰਸ਼ਨ ਕਰ ਰਹੇ ਹੋ ਪੰਥ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਬਖਸ਼ਿਸ਼ ਕੀਤੇ ਸ਼ਸਤਰ। ਆਪਾਂ ਅਸ ਕਿਰਪਾਨ ਖੰਡੋ ਖੜਗ ਤੁੰਗ ਤੌਰੇ ਅਰ ਤੀਰ, ਸਾਹਿਬ ਸਰੋਹੀ ਸੈਤੀ ਯਹੀ ਹਮਾਰੇ ਪੀਰ। ਤੀਰ ਤੂੰ ਹੀ ਸੈਤੀ ਤੂੰ ਹੀ, ਤੂੰ ਹੀ ਤਵਰ ਤਲਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗ ਬੀਰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਸੋ ਆਪ ਜੀ ਕਰੋਲ ਜਿਹੜਾ ਸ਼ਸਤਰ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਦੇ ਕਮਰ ਕੱਸੇ ਦਾ, ਜਿਹੜਾ ਫੌਲਾਦ ਦਾ ਬਣਿਆ ਹੋਇਆ, ਉੱਪਰ ਸੁਨਹਿਰੀ ਕੰਮ ਹੋਇਆ, ਮੁੱਠਾ ਜਿਹੜਾ ਹਾਥੀ ਦੇ ਦੰਦ ਦਾ, ਉਹ ਆਪ ਜੀ ਗੁਰੂ ਸਾਹਿਬ ਦੇ ਜਿਹੜਾ ਕਮਰ ਕੱਸੇ ਦਾ ਸ਼ਸਤਰ ਹੈ, ਉਹਦੇ ਦਰਸ਼ਨ ਕਰ ਰਹੇ ਹੋ।
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਪੰਥ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਗਾਤਰੇ ਦੀ ਜਿਹੜੀ ਸ਼ੇਰ ਦਾ ਸ੍ਰੀ ਸਾਹਿਬ ਹੈ, ਜਿਹਦਾ ਫੌਲਾਦ ਦੀ ਜਿਹੜੀ ਬਣੀ ਹੋਈ ਆ, ਉਹਦਾ ਮੁੱਠਾ ਜਿਹੜਾ ਹੈ, ਉਹ ਸੁਨਹਿਰੀ ਹੈ। ਉਹ ਆਪ ਜੀ ਉਹਦੇ ਸ਼ਸਤਰ ਦੇ ਦਰਸ਼ਨ ਕਰ ਰਹੇ ਹੋ, ਸ੍ਰੀ ਸਾਹਿਬ, ਸ੍ਰੀ ਸਾਹਿਬ ਦੇ ਆਪ ਜੀ ਦਰਸ਼ਨ ਕਰ
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜੀ ਨੇ ਇਹ ਇਤਿਹਾਸਕ ਸ਼ਸਤਰ ਜਿਹੜੇ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਬਖਸ਼ਿਸ਼ ਕੀਤੇ। ਬੁੱਢਾ ਦਲ ਦੇ ਜਿਹੜੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ 14ਵੀਂ ਜਗ੍ਹਾ ਤੇ ਦਾਸ ਆਪ ਜੀ ਦੇ ਦਰਸ਼ਨ ਕਰ ਰਿਹਾ। ਜਿਹੜਾ ਦੇ ਕੋਲ ਇਤਿਹਾਸਕ ਸ਼ਸਤਰ ਹੁੰਦੇ ਨੇ, ਨਿਸ਼ਾਨ ਨਗਾਰਾ ਹੁੰਦਾ, ਉਹ ਹੀ ਬੁੱਢਾ ਦਲ ਦਾ ਜਥੇਦਾਰ ਹੁੰਦਾ, ਜਿਹਦੇ ਕੋਲੇ ਉਹ ਹੁਕਮਨਾਮੇ, ਸ਼ਸਤਰ, ਬਸਤਰ, ਗੁਰੂ ਸਾਹਿਬ ਉਹਨੂੰ ਹੀ ਜਿਹੜਾ ਅੰਗ ਸੰਗ ਜਿਹੜੇ ਸ਼ਸਤਰ ਹੁੰਦੇ ਨੇ, ਉਹਦੇ ਤੇ ਹੀ ਕਿਰਪਾ ਗੁਰੂ ਸਾਹਿਬ ਕਰਦੇ ਨੇ। ਸੋ ਆਪ ਜੀ ਹੁਣ ਦਰਸ਼ਨ ਕਰ ਰਹੇ ਹੋ। ਧੰਨ ਧੰਨ, ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸਤਨਾਮ।
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ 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 ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਜਿਹੜੀ ਕਮਰ ਕੱਸੇ ਦੀ ਇਹ ਛੋਟੀ ਢਾਲ ਹੈ, ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਗੱਜ ਕੇ ਜੈਕਾਰਾ ਕਰਿਆ ਜਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜਿਹੜੀ ਫੌਲਾਦ ਦੀ ਬਣੀ ਹੋਈ ਹੈ ਤੇ ਜਿਹਦੇ ਉੱਪਰ ਸੁਨਹਿਰੀ ਕੰਮ ਹੋਇਆ ਤੇ ਇਹਦੇ ਵਿੱਚ ਅਰਬੀ ਫਾਰਸੀ ਦੇ ਵਿੱਚ ਲਿਖਿਆ ਹੋਇਆ ਹੈ, ਅਸ ਅਸਮਤ ਇਸ਼ਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ, ਸੀਸ ਨਿਵਾਓ ਅਰਦਾਸ ਕਰੋ ਔਰ ਹਰਦਮ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਆਪ ਜੀ ਦਰਸ਼ਨ ਕਰਨ ਜਾ ਰਹੇ ਹੋ, ਗੱਜ ਕੇ ਬੋਲੋ ਸਤਨਾਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਮਿਸਲ ਸ਼ਹੀਦਾਂ ਦੇ ਜਿਹੜੇ ਜਥੇਦਾਰ ਸੀ, ਜਿਨ੍ਹਾਂ ਨੂੰ ਖਾਲਸਾ ਪੰਥ ਬੁੱਢਾ ਦਲ ਦੇ ਚੌਥੇ ਜਥੇਦਾਰ ਨੇ ਜਿਹੜੇ ਮਿਸਲ ਸ਼ਹੀਦਾਂ ਦਾ ਜਥੇਦਾਰ ਥਾਪਿਆ ਸੀ, ਤੇ ਜਿਹੜੇ ਬੁੱਢਾ ਦਲ ਦੇ ਦੇਗੀਏ ਸਿੰਘ ਸੀ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਜਿਹੜਾ ਦਮਾਲੇ ਦੇ ਅੰਦਰ ਜਿਹੜਾ ਸੁਨਹਿਰੀ ਸ਼ਸਤਰ ਹੈ, ਜਿਹੜਾ ਚੱਕਰ ਹੈ, ਤੇ ਜਿਹੜਾ ਚੱਕਰ ਇਹ ਫੌਲਾਦ ਦਾ ਬਣਿਆ ਹੋਇਆ, ਉੱਪਰ ਸੁਨਹਿਰੀ ਕੰਮ ਹੋਇਆ ਹੋਇਆ।
ਸ੍ਰੀ ਵਾਹਿਗੁਰੂ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਉਹਨਾਂ ਦੇ ਆਪ ਜੀ ਚੱਕਰ ਦੇ ਦਰਸ਼ਨ ਕਰ
ਗੱਜ ਕੇ ਜੈਕਾਰਾ ਕਰਿਆ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਅਕਾਲੀ ਜੀ ਨੂੰ ਭਾਵੇ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਦੋਂ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪਿਆ ਤੇ ਉਹਨਾਂ ਨੂੰ ਆਪਣੇ ਕਮਰ ਕੱਸੇ ਦੀ ਜਿਹੜੀ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਸੀ, ਜਿਹਦੇ ਨਾਲ ਜਿਹੜੇ ਜ਼ਾਲਮ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਤੇ ਨਾਲ ਹੀ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ, ਉਹ ਜਿਹੜੇ ਜਲਾਦ ਸੀ ਸਮਾਣੇ ਦੇ ਸੀ, ਉਹਨਾਂ ਨੂੰ ਜਿਹੜਾ ਸ਼ਹੀਦ ਕੀਤਾ, ਉਹਨਾਂ ਨੂੰ ਜਿਹੜਾ ਸੋਧਿਆ, ਉਹਨਾਂ ਨੂੰ ਸੋਧ ਕੇ ਤੇ ਜਿਹੜਾ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਜਿਹੜਾ ਵਜ਼ੀਰ ਖਾਨ ਨੂੰ ਸੋਧ ਕੇ ਤੇ ਉੱਥੇ ਜਿਹੜੇ ਫਤਿਹਗੜ੍ਹ ਸਾਹਿਬ ਜਿਹੜੇ ਨੇ ਫਤਿਹ ਦੇ ਨਿਸ਼ਾਨ ਝੁਲਾਏ ਸੀ, ਉਹ ਧੰਨ ਧੰਨ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੇ ਗਾਤਰੇ ਦੀ ਜਿਹੜੀ ਆਪ ਜੀ ਸ੍ਰੀ ਸਾਹਿਬ ਉਹਦੇ ਦਰਸ਼ਨ ਕਰ ਰਹੇ ਹੋ।
ਗੱਜ ਕੇ ਜੈਕਾਰਾ ਕਰਿਆ ਬਾਬਾ ਜੀ, ਬਾਬਾ ਵਿਨੋਦ ਸਿੰਘ ਜੀ ਅਕਾਲੀ ਛੇਵੇਂ ਕਰੋੜੀ ਨੂੰ ਭਾਵੇ।
ਆਪ ਜੀ ਦਰਸ਼ਨ ਕਰ ਰਹੇ ਹੋ ਉਹ ਮਹਾਨ ਯੋਧੇ ਸੂਰਮੇ ਧੰਨ ਧੰਨ ਸ਼ਹੀਦ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਦੇ ਜਿਹੜਾ ਗਾਤਰੇ ਦਾ ਖੰਜਰ ਹੈ, ਜਿਹੜਾ ਫੌਲਾਦ ਦਾ ਤੇ ਜਿਹੜਾ ਫੌਲਾਦ ਦਾ ਤੇ ਉੱਪਰ ਸਕੇਲਾ ਜਿਹੜਾ ਹੈ, ਫੌਲਾਦ ਤੇ ਸਕੇਲੇ ਦਾ ਕੰਮ ਹੋਇਆ ਹੋਇਆ, ਜਿਹੜਾ ਬਹੁਤ ਹੀ ਕੀਮਤੀ ਜਿਹੜਾ ਇਹ ਸ਼ਸਤਰ ਹੈ, ਖੰਜਰ ਜਿਹੜਾ, ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਗੱਜ ਕੇ ਜੈਕਾਰਾ ਕਰਿਆ ਜਾਵੇ ਅਕਾਲੀ ਬਾਬਾ ਸਿੰਘ ਸ਼ਹੀਦ ਛੇਨਵੇਂ ਕਬੱਡੀ ਨੂੰ ਭਾਵੇ।
ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ 200 ਸਾਲਾਂ ਨੂੰ ਸਮਰਪਿਤ ਇਹ ਸਾਰੇ ਪ੍ਰੋਗਰਾਮ ਜਿਹੜੇ ਖਾਲਸਾ ਪੰਥ ਬੁੱਢਾ ਦਲ ਦੇ ਸਥਾਪਨਾ ਦਿਵਸ ਨੂੰ ਸਮਰਪਿਤ ਇਹ ਪ੍ਰੋਗਰਾਮ ਕਰਵਾਏ ਗਏ ਨੇ। ਮੈਂ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਬੇਨਤੀ ਕਰਦਾ ਫੇਰ ਦੁਬਾਰਾ ਜਿਨ੍ਹਾਂ ਗੁਰਸਿੱਖਾਂ ਨੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਛੇਵੇਂ ਜਥੇਦਾਰ ਸੀ, ਜਿਨ੍ਹਾਂ ਦੀ ਮਹਾਨ ਕੁਰਬਾਨੀ, ਜਿਨ੍ਹਾਂ ਨੇ ਲਾਹੌਰ ਤੋਂ ਲੈ ਕੇ ਕਾਬਲ, ਕੰਧਾਰ, ਅਫਗਾਨਿਸਤਾਨ, ਬਹਾਵਲਪੁਰ, ਦਿੱਲੀ ਤੇ ਦਿੱਲੀ ਤੋਂ ਪਾਰ ਜਮਨਾ ਤੱਕ ਜਿਹੜੇ ਇਲਾਕੇ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ। ਜੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋਰੜਿਆਂ ਦੀ ਸਜ਼ਾ ਸੁਣਾਈ ਸੀ। ਉਹ ਮਹਾਨ ਯੋਧੇ ਸੂਰਮੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਨ੍ਹਾਂ ਦੇ ਫੈਸਲਿਆਂ ਤੇ ਅੱਜ ਵੀ ਖਾਲਸਾ ਪੰਥ ਨਾਜ਼ ਕਰਦਾ। ਮੈਂ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਫੇਰ ਦੁਬਾਰਾ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ। ਸਾਡੇ ਨੌਜਵਾਨ ਬੱਚੇ ਜਿਹੜੇ ਇੱਥੇ ਹੀ ਨਹੀਂ, ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਬੱਚੇ ਜਾਂ ਜਿਹੜੇ ਸਾਡੇ ਨੌਜਵਾਨ ਜਾਂ ਕੋਈ ਵੀ ਨਸ਼ਿਆਂ ਨੂੰ ਸੇਵਨ ਕਰਦੇ ਨੇ, ਉਹ ਨਸ਼ਿਆਂ ਦਾ ਜਿਹੜਾ ਤਿਆਗ ਕਰਕੇ ਬਾਣੀ ਬਾਣੇ ਦੇ ਧਾਰਨੀ ਹੋਣ। ਸਾਡੇ ਜਿਹੜੇ ਨਿੱਕੇ ਨਿੱਕੇ ਬੱਚੇ ਪੜ੍ਹ ਕੇ ਵੱਡੇ ਹੋਣ ਤੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ, IPS, IAS, ਕੋਈ ਡਾਕਟਰ ਬਣੇ, ਵੱਡੇ ਵੱਡੇ ਜਿਹੜੇ ਆ ਅਹੁਦੇ ਉਹ ਲੈਣ ਤੇ ਨਾਲ ਹੀ ਉਹਨਾਂ ਨੂੰ ਗੁਰੂ ਸਾਹਿਬ ਕਿਰਪਾ ਕਰਨ। ਜਿਵੇਂ ਨਿੱਕੇ ਨਿੱਕੇ ਆ ਸਾਡੇ ਬੱਚੇ ਆ, ਭੁਜੰਗ ਫੌਜ, ਕਿੰਨੇ ਸੋਹਣੇ ਲੱਗਦੇ ਨੇ ਹਜ਼ੂਰੀ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਹੈਦਰਾਬਾਦ ਦੀਆਂ, ਤੇ ਨਾਲ ਜਿਹੜੇ ਦੱਖਣੀ ਸਿੰਘ ਸਾਡੇ ਉੱਥੇ ਹੀ ਹਜ਼ੂਰ ਸਾਹਿਬ ਦੀਆਂ ਸਾਰੀਆਂ ਹੀ ਹਜ਼ੂਰੀ ਫੌਜਾਂ ਨੂੰ ਮੈਂ ਬਹੁਤ ਹੀ ਪਿਆਰ ਸਤਿਕਾਰ ਦਿੰਦਾ। ਸਾਰਿਆਂ ਨੂੰ ਮੈਂ ਹੱਥ ਜੋੜ ਕੇ ਉਹਨਾਂ ਨੇ ਜਿੰਨਾ ਮੈਨੂੰ ਪਿਆਰ ਸਤਿਕਾਰ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਇਹ ਸਾਰੀ ਜਿੱਥੇ ਪ੍ਰੋਗਰਾਮਾਂ ਦੇ ਵਿੱਚ ਉੱਥੇ ਸਾਰੇ ਨਾਲ ਨਾਲ ਸ਼ਸਤਰਾਂ ਬਸਤਰਾਂ ਦੇ ਨਾਲ ਜਿਹੜੇ ਸ਼ਹੀਦੀ ਫਤਿਹ ਮਾਰਚ ਦੇ ਨਾਲ ਵੀ ਵੱਧ ਤੋਂ ਵੱਧ ਹਾਜ਼ਰੀਆਂ ਲਵਾਈਆਂ। ਫੇਰ ਦੁਬਾਰਾ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ, ਰਵਿੰਦਰ ਸਿੰਘ ਜੀ ਬੰਗਈ ਤੇ ਜਿਹੜੇ ਹਜੂਰ ਸਾਹਿਬ ਸੱਚਖੰਡ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਪ੍ਰਧਾਨ ਸਾਹਿਬਾਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਜਦੋਂ ਵੀ ਪੰਜਾਬ ਆਓ, ਉੱਥੇ ਜ਼ਰੂਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਖਾਲਸਾ ਪੰਥ ਬੁੱਢਾ ਦਲ ਦਾ ਜਿਹੜਾ ਹੈੱਡਕੁਆਟਰ ਹੈ, ਉਹ ਤਖਤ ਸ੍ਰੀ ਜਿਹੜਾ ਦਮਦਮਾ ਸਾਹਿਬ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਵਿਖੇ ਹੈ। ਜੇ ਆਪ ਜੀ ਅੰਮ੍ਰਿਤਸਰ ਸਾਹਿਬ ਆਉਂਦੇ ਹੋ ਤੇ ਉੱਥੇ ਜਿਹੜਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਛਾਉਣੀ ਹੈ ਬੁੱਢਾ ਦਲ ਦੀ, ਬਹੁਤ ਵੱਡੀ ਛਾਉਣੀ ਹੈ, ਉੱਥੇ ਵੀ ਜ਼ਰੂਰ ਦਰਸ਼ਨ ਦੇਣਾ। ਤੇ ਬੁੱਢਾ ਦਲ ਦੇ ਜਿਹੜੇ ਪਬਲਿਕ ਸਕੂਲ ਚੱਲ ਰਹੇ ਨੇ, ਬਹੁਤ ਵੱਡੇ, ਬਹੁਤ ਵਧੀਆ ਸਕੂਲ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ IPS, IAS, doctor ਬੱਚੇ ਜਿਹੜੇ ਸਿਲੈਕਟ ਹੋ ਰਹੇ ਨੇ, ਸਾਡੇ ਜਿਹੜੇ PCS, ਹੋਰ ਵੀ ਵੱਡੇ ਵੱਡੇ ਜਿਹੜੇ ਨਾਸਾ ਤੱਕ ਬੁੱਢਾ ਦਲ ਦੇ ਬੱਚੇ ਜਿਹੜੇ ਪਹੁੰਚੇ ਨੇ। ਸੋ ਬੁੱਢਾ ਦਲ ਜਿੱਥੇ ਜੰਗਾਂ ਯੁੱਧਾਂ ਦੇ ਵਿੱਚ ਮੋਹਰੀ ਹੋ ਕੇ ਰਿਹਾ ਤੇ ਉੱਥੇ ਜਿਹੜਾ ਧਾਰਮਿਕ ਖੇਤਰ ਦੇ ਵਿੱਚ ਨਾਲ ਹੀ ਜਿਹੜਾ ਪੜ੍ਹਾਈ ਦੇ ਵਿੱਚ ਵੀ ਬਹੁਤ ਵੱਡੇ ਯੋਗਦਾਨ ਵਿੱਦਿਆ ਦੇ ਖੇਤਰ ਦੇ ਵਿੱਚ ਵੀ ਬੁੱਢਾ ਦਲ ਵੱਲੋਂ ਪਾਏ ਜਾ ਰਹੇ ਨੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਦਰਸ਼ਨ ਦਿਦਾਰੇ ਕਰਾਉਂਦਿਆਂ ਸ਼ਸਤਰਾਂ ਦੇ ਜਾਂ ਆਪ ਜੀ ਨਾਲ ਬਚਨ ਸਾਂਝੇ ਕਰਦਿਆਂ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਤੇ ਮੈਂ ਖਿਮਾ ਦਾ ਜਾਚਕ ਹੋਵਾਂਗਾ। ਸਾਰਿਆਂ ਨੂੰ ਫਿਰ ਦੁਬਾਰਾ ਹੱਥ ਜੋੜ ਕੇ ਖਿਮਾ ਦਾ ਜਾਚਕ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈਕਾਰਾ ਜਾਵੇ। ਜਿਹੜਾ ਸਨਮਾਨ ਕੀਤਾ ਜਾਣਾ ਹੈ ਸੁਖਪ੍ਰੀਤ ਸਿੰਘ ਜੀ ਕਨ੍ਹਈਆ, ਇਹਨਾਂ ਦਾ ਵੀ ਭਾਈ ਰਵਿੰਦਰ ਸਿੰਘ ਜੀ ਬਕਈ ਜੀ, ਉਹਨਾਂ ਦਾ ਸਨਮਾਨ, ਭਾਈ ਇੰਦਰਪਾਲ ਸਿੰਘ ਜੀ ਫੌਜੀ ਜੀ, ਰਿੱਕੀ ਜੀ ਜਿਨ੍ਹਾਂ ਨੂੰ ਪਿਆਰ ਨਾਲ ਕਹਿੰਦੇ ਨੇ, ਉਹਨਾਂ ਦਾ ਸਨਮਾਨ, ਭਾਈ ਹਰਪਾਲ ਸਿੰਘ ਜੀ ਰਾਜਨ, ਉਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਹੈ ਭਾਈ ਸੁਖਦੇਵ ਸਿੰਘ ਜੀ। ਸੋ ਇਸੇ ਤਰ੍ਹਾਂ ਖਜ਼ਾਨਚੀ ਸਿੰਘ ਪੰਜ ਪਿਆਰੇ ਸਾਹਿਬਾਨ, ਇਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਹੈ। ਬੋਲਣਾ ਕੁਛ ਆਪ ਜੀ। ਸੋ ਹੁਣ ਬੇਨਤੀ, ਆਨੰਦ ਸਾਹਿਬ ਪੰਜ ਪੌੜੀਆਂ ਦਾ ਪਾਠ ਜਿਹੜਾ ਰਾਜੀ ਸਿੰਘ ਕਰਨਗੇ, ਨਾਲ ਨਾਲ ਪੰਜ ਪੌੜੀਆਂ ਆਨੰਦ ਸਾਹਿਬ ਦਾ ਪਾਠ ਰਾਜੀ ਸਿੰਘ ਤੇ ਨਾਲ ਨਾਲ ਜਿਹੜਾ ਪੰਥ ਰਤਨ ਬਾਬਾ ਜੀ, ਬਾਬਾ ਜੀ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਸਾਧ ਸੰਗਤ ਜੀ, इसी तरह से जरा आनंद साहब जी का पाठ होगा, उपरंत गुरु का अतिरिक्त लंगर ਵਰਤ ਰਿਹਾ। ਸਾਧ ਸੰਗਤ ਜੀ, सारी साध संगत जी का हाथ जोड़कर बेनती है, लंगर छककर जाने की कृपालता करें। गुरु महाराज का और साध संगत जी का सभी का बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਸਤਿਗੁਰ ਪਾਇਆ ਸਹਿਜ ਸੇਤੀ ਮਨ ਰਾਗ ਰਤਨ ਪਰਵਾਰ ਪੁਰੀਆਂ ਸ਼ਬਦ ਗਾਵਣ ਵਾਲਿਆ ਸਤਿਗੁਰ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਨਾਲ ਰਹੋ ਤੂੰ ਮੇਰੇ ਦੋਸਤ ਸਾਹਿਬਾ, ਸਭ ਲਾਗ ਲਾ ਸਭ ਰਸ ਸੁਆਮੀ ਕਹਿ ਨਾਨਕ ਮਨ ਹੋਏ ਸਾਚੇ ਸਾਹਿਬਾ ਕਿਆ ਮੈਂ ਕਰ ਤੇਰੈ, ਕਰਤਾ ਤੇਰੈ ਸੰਗੈ। ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ। ਕਰ ਸਾਫ ਸਿਮਰਿਆ ਵਸਿਆ ਕਬੀਰ ਸਾਹਿਬ ਸਭ ਦੂਜਾ। ਸਦਾ ਕੁਰਬਾਨ ਸਦਾ ਗੁਰੂ ਤੋਂ ਵਿਦਿਆ ਵਡਿਆਈਆਂ। ਕਹਿ ਨਾਨਕ ਨਾਮ ਹਰ ਵਾਰੇ ਭਗਤ ਨਿਵਾਸ ਪਾਸ ਪਾਗੇ ਸ਼ਬਦ ਆਜੇ ਕਲਿਆਣ ਕੇ ਤਾਰਿਆ। ਨਾਨਕ ਤੇ ਕਾਲ ਬੰਧਨ ਵਾਰਿਆ। ਕਰਮ ਪਾਇਆ ਗੁਰ ਕੋ ਸਦਾ ਵਰਤ ਲਾਗੇ। ਤੈ ਨਾਨਕ ਤੈ ਸਿਮਰੋ ਅਰਥ ਕਰਨ ਦੁਆਰੇ। ਹਰ ਸਰੋਵਰ ਭਾਗਿਓ ਸਰਬ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭਾਇਆ ਉਤਰੇ ਸਰਬ ਗੁਰ। ਦੁਖ ਰੋਗ ਸੰਤਾਪ ਤੇ ਸੁਣੇ ਸੁਤੇ ਬਾਪ। ਸ਼ਬਦ ਸਾਜਨ ਭਏ ਸੱਚੇ ਪੂਰੇ ਗੁਰ ਤੇ ਜਾ। ਸੁਖਦੇਵ ਤੁਮ ਤੇ ਮਨ ਸਭ ਰਹਿ ਪਰਪੂਰੇ। ਨਾਨਕ ਚਰਨ ਲਾਗੇ ਵਾਜੇ ਅਨਹਦ। ਕੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ। ਜਿਸ ਰਾਤ ਕਾਲੀਆ ਮਿਲੈ ਸਤਿਗੁਰ ਮਿਲਿਆ ਨਾਮ ਧਿਆਇਆ ਵਾਜੇ ਪਰਮਾਨੁ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸੀਬਤ ਟਾਰ। ਨਾਮ ਬਿਨ ਬੁਝਲੇ ਕੇਤੇ ਛੁੱਟੀ ਜਿਨੀ ਨਾਮ ਧਿਆਇਆ ਗਏ ਨਾਨਕ।
ਤੇਰੀ ਰਾਸ ਤੁਮ ਮਾਤ ਪਿਤਾ ਮੁਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਗ ਘਨੇਰੇ। ਕੋਣ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੀ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ
ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਵਣ ਜਾਣੈ ਮੇਰਾ ਵਾਹਿਗੁਰੂ।
ਸਥਾਪਨਾ ਦਿਵਸ ਨੂੰ ਲੈ ਕੇ ਅਤੇ 200 ਸਾਲਾ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਸਮਰਪਿਤ ਸ਼ਹੀਦੀ ਦਿਵਸ ਮਾਰਚ, ਜੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਪਾਵਨ ਪਵਿੱਤਰ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਹੋ ਕਰਕੇ ਗੁਰਦੁਆਰਾ ਨਾਨਕ ਝੀਰਾ ਬਿਦਰ ਤੋਂ ਇਸ ਵੇਲੇ ਹੈਦਰਾਬਾਦ ਵਿਖੇ ਅਮੀਰਪੇਟ ਗੁਰਦੁਆਰਾ ਸਾਹਿਬ ਵਿਖੇ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਛਤਰ ਛਾਇਆ ਹੇਠ ਨਿਰਵਿਘਨਤਾ ਸਹਿਤ ਇੱਥੇ ਤੱਕ ਪਹੁੰਚਿਆ ਹੈ। ਗੁਰਦੁਆਰਾ ਸਾਹਿਬ ਵਿਖੇ ਸੱਚੇ ਪਾਤਸ਼ਾਹ ਸੋਹਣੇ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਵਿੱਚ ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਹੋਏ। ਸੱਚੇ ਪਾਤਸ਼ਾਹ ਆਪ ਜੀ ਦੇ ਇਤਿਹਾਸਿਕ ਸ਼ਸਤਰਾਂ ਦੇ ਦਰਸ਼ਨ ਕਰਵਾਏ ਗਏ ਹਨ।
ਸੇਵਕਾਂ ਕੋਲੋਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਸੱਚੇ ਪਾਤਸ਼ਾਹ, ਆਪ ਜੀ ਦੇ ਸਾਜੇ ਨਿਵਾਜੇ ਮਾਨਯੋਗ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਦੇ ਸ਼ੀਸ਼ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਖਾਲਸੇ ਪੰਥ ਦੀ ਗੁਰਧਾਮਾਂ ਦੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ। ਇਸ ਵੇਲੇ ਆਪ ਜੀ ਦੇ ਹਜ਼ੂਰੀ ਵਿੱਚ ਦੀਵਾਨ ਦੀ ਸਮਾਪਤੀ ਦੀ ਅਰਦਾਸ, ਸ਼ਬਦ ਬਾਣੀ ਆਨੰਦ ਸਾਹਿਬ ਜੀ ਕੀ ਅਰਦਾਸ, ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਚਰਨ ਆਪ ਜੀ ਨੂੰ ਭੋਗ ਲੱਗੇ। ਭੋਗ ਲੱਗਿਆ ਪ੍ਰਸ਼ਾਦ ਸਭ ਸੰਗਤਾਂ ਨੂੰ ਮਿਲੇ, ਜੋ ਛਕੇ ਸੋ ਆਪ ਜੀ ਕਾ ਨਾਮ ਜਪੇ। ਸਿੱਖ ਪੜ੍ਹਦੇ ਸੁਣਦੇ ਸਰਬਤ ਰਾਏ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।